ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, ਸੱਤ ਵੱਜ ਗਏ ਨੇ ਤੇ ਅੱਜ ਹਵਾ ਚੱਲਦੀ ਆ, ਊਂ ਗਰਮੀ ਦਾ ਕੋਈ ਪਤਾ ਜਿਹਾ ਨਹੀਂ ਲੱਗਦਾ। ਤੇ ਸੁਖਮਨ ਹੋਰੀਆਂ ਵਗ ਗਈਆਂ ਸਕੂਲ ਤੇ ਸਰਦਾਰ ਜੀ ਗਏ ਹੋਏ ਨੇ ਜੀ ਅੱਜ ਮੱਕੀ ਰਮਾਉਣ, ਕਿਉਂਕਿ ਮੱਕੀ 'ਚ ਰਮਾ ਕੇ ਰੇਹ ਸੁੱਟਣਾ ਗਾ। ਅੱਜ ਦਿਨ ਹੈਗਾ ਜੀ ਸ਼ਨੀਵਾਰ। ਤੇ ਭੈਣਾਂ ਦੇ ਕਮੈਂਟ ਕੀਤਾ ਸੀ ਵੀ ਮੈਂ ਵੀਡੀਓ 'ਚ ਬੋਲੇ ਸੀ ਮੈਂ ਸਿਉਣਾ ਧੋ ਕੇ ਪਾਉਂਗੀ ਵੇਲਾਂ 'ਚ, ਹਨਾ। ਭੈਣਾਂ ਨੇ ਪੁੱਛਿਆ ਸੀ ਸਿਉਣਾ ਕਿਵੇਂ ਧੋ ਕੇ, ਜਿਵੇਂ ਅੱਜ ਵਾਰ ਹੈਗਾ, ਸ਼ਨੀਵਾਰ ਹੈ ਤੇ ਐਤਵਾਰ ਹੈ, ਤੇ ਪਾਣੀ ਦੀ ਬਾਲਟੀ ਭਰ ਕੇ ਆਪਦੀ ਚਾਹੇ ਸਾਂਪ ਹੈ ਚਾਹੇ ਕੋਈ ਟੌਪਸ ਹੈ, ਪਾਣੀ ਦੇ ਵਿੱਚ ਧੋ ਕੇ ਫਿਰ ਦੁਬਾਰੇ ਕੰਨ 'ਚ ਪਾ ਲਓ। ਬਸ ਜਿਹੜਾ ਪਾਣੀ ਦਾ ਛਿੱਟਾ ਹੁੰਦਾ ਹਨਾ, ਪਾਣੀ ਦਾ ਛਿੱਟਾ ਦੇ ਦਿਓ, ਜੜ੍ਹਾਂ 'ਚ ਪਾ ਲਓ। ਆਪਣੇ ਬੇਲਾਂ ਪੂਰ ਚੜ੍ਹ ਗਏ, ਕੱਦੂ ਕੱਦੂ ਪੂਰ ਚੜ੍ਹ ਗਏ ਨੇ। ਮੈਂ ਕਿਹਾ ਚਲੋ ਮੈਂ ਭੈਣਾਂ ਨੂੰ ਕਹਿ ਦਿੰਦੀ ਆ, ਦੇਖੋ ਇੱਕ ਦਿਨ ਉਹਦੀ ਪਾਇਆ ਸੀ ਪਿਛਲੇ ਐਤਵਾਰ, ਬਾਰ ਐਤਵਾਰ ਨੂੰ ਪਾਣੀ। ਦੇਖੋ ਆਪਣੇ ਕੱਦੂ ਪੂਰ ਚੜ੍ਹ ਗਏ, ਹਾਂ ਪੂਰ ਚੜ੍ਹ ਗਏ ਕੱਦੂ। ਇਹ ਸਿਉਣਾ ਧੋਣ ਨਾਲ, ਸੂੜੇ ਦੀ ਧੂਫ ਦੇਣ ਨਾਲ, ਜਿਵੇਂ ਜਿਹੜਾ ਪਾਣਾ ਆਟਾ ਸਾਣਿਆ ਹੁੰਦਾ ਹਨਾ, ਰੋਟੀ ਵੇਲੇ ਸਾਣਦੇ ਹੋ, ਪੜੇਥਣ ਕਹਿ ਦਿੰਦੇ, ਕੋਈ ਸੂੜਾ ਕਹਿ ਦਿੰਦੇ ਨੇ ਹਨਾ, ਕੋਈ ਧੂੜਾ ਕਹਿ ਦਿੰਦੇ ਨੇ, ਅੱਡੋ ਅੱਡ ਏਰੀਏ ਦੇ ਹਿਸਾਬ ਆ। ਤੇ ਬਸ ਉਹਨੂੰ ਅੱਗ ਤੇ ਪਾ ਕੇ ਧੂਫ ਦੇ ਦੇ, ਬਾਰਾਂ ਐਤਵਾਰ ਨੂੰ ਸਿਉਣਾ ਧੋ ਕੇ ਪਾ ਦੇ ਬਸ। ਫਿਰ ਆਹ ਕੱਦੂ ਸੁੱਕਣਗੇ, ਪੱਤੇ ਵੀ ਸੁੱਕ ਗਏ ਇਹਦੇ, ਪਤਾ ਨਹੀਂ ਕੀ ਕਾਰਨ ਬੇਲ ਦੇ। ਫੇਰ ਨਾ ਉਹ ਹੋ ਜਾਂਦਾ ਗਾ, ਕੱਦੂ ਸਿਰੇ ਚੜ੍ਹ ਜਾਂਦੇ ਨੇ ਫਲ। ਭਿੰਡੀਆਂ ਵੀ ਲੱਗਣ ਲੱਗ ਗਈਆਂ, ਭਿੰਡੀਆਂ ਤੇ ਹੁਣ ਫਲੀਆਂ ਵੀ। ਹੁਣ ਤਾਂ ਆਪਣੇ ਖੇਤ ਵੀ ਵਾਧੂ ਸਬਜ਼ੀ ਲਾ ਰੱਖੀ ਐ ਸਰਦਾਰ ਜੀਆਂ ਨੇ, ਤੇ ਬਥੇਰੀ ਹੋ ਜੂਗੀ। ਇੱਕ ਕਿਆਰਾ ਲਾ ਰੱਖਿਆ ਸਬਜ਼ੀ ਦਾ ਤੇ ਬਹੁਤ ਸਾਰੇ ਲੱਗੇ ਪਏ ਨੇ ਕੱਦੂ, ਸਾਰੇ ਲੱਗ ਗਏ, ਸਿਰੇ ਚੜ੍ਹਨ ਲੱਗ ਗਏ। ਨਹੀਂ ਤਾਂ ਐਡੇ ਐਡੇ ਹੋ ਕੇ ਮੱਚ ਜਾਂਦੇ ਸੀਗੇ, ਐਡਾ ਐਡਾ ਕੁ ਹੋ ਜਾਂਦਾ ਸੀ, ਮੱਚ ਜਾਂਦਾ ਸੀ। ਹੁਣ ਲੰਘ ਖਤਰੇ ਤੋਂ ਬਾਹਰ ਹੋ ਗਏ ਐਡੇ ਐਡੇ ਚਾਰ ਤਿੰਨ ਚਾਰ ਕੱਦੂ। ਤੇ ਚਲੋ ਜੀ ਆਪਾਂ ਕਰ ਲਿਆ ਹੁਣ ਬਲੌਗ ਸਟਾਰਟ। ਸੱਤ ਵੱਜ ਗਏ, ਸੁਖਮਨ ਹੋਰੀਆਂ ਬਾਗੀਆਂ, ਰੋਟੀ ਖਾ ਕੇ ਖਾ ਲਈ, ਬੀਬੀ ਰੋਟੀ ਬਣਾਈ ਜਾਂਦੀ ਹੈ। ਐ ਨਹੀਂ ਪਤਾ ਸਰਦਾਰ ਜੀਆਂ ਦੀ ਰੋਟੀ ਖੇਤ ਜਾਵੇ, ਉਹਨਾਂ ਦੀ ਰੋਟੀ ਤਾਂ ਮੈਨੂੰ ਲੱਗਦਾ ਖੇਤ ਹੀ ਜਾਊਗੀ। ਹੁਣ ਨੇ ਮੈਂ ਨਮਾਉਣੀਆਂ ਮੱਝਾਂ ਨੇ, ਪਾਉਣੀਆਂ ਮਸ਼ੀਨ 'ਚ ਕੱਪੜੇ। ਝਾੜੂ ਲੱਗ ਗਿਆ ਸਾਰੇ, ਉੱਪਰ ਲਾਇਆ ਵੇੜ, ਕੱਚੇ ਵਿਹੜੇ 'ਚ ਲਾਤਾ, ਪੱਕੇ ਵਿਹੜੇ 'ਚ ਬੀਬੀ ਨੇ ਲਾਤਾ, ਸਾਰੇ ਝਾੜੂ ਲੱਗ ਗਿਆ। ਪੋਚੇ ਲਾਉਂਗੀ ਮੱਝਾਂ ਨਮਾ ਕੇ ਕੱਪੜੇ ਧੋ ਕੇ ਫਿਰ ਪੋਚੇ ਲਾਉਂ। ਬਸ ਬੀਬੀ ਹੁਣ ਰੋਟੀ ਪਕਾਉਂਦੀ ਹੈਗੀ, ਰੋਟੀ ਪਕਾ ਕੇ ਤਾਂ ਆਪਦਾ ਹੋਰ ਨਿੱਕਾ ਮੋਟਾ ਚੱਕ ਧਰ ਜੀ ਕਰ ਕਰ ਲੂਗੀ ਤੇ ਬਾਕੀ ਪੋਚੇ ਲਾ ਲੂੰਗੀ ਮੈਂ, ਮੱਝਾਂ ਨਮਾ ਲੂੰਗੀ। ਤੇ ਹੁਣ ਬਸ ਮੱਝਾਂ ਨਮਾਉਣੀਆਂ, ਮਸ਼ੀਨ 'ਚ ਕੱਪੜੇ ਪਾ ਕੇ ਮੱਝਾਂ ਨਮਾ ਦੂੰਗੀ। ਤੇ ਗੋਹਾ ਗੋਹਾ ਆਪਣਾ ਸਿੱਟਿਆ ਪਿਆ ਗਾ ਸਾਰਾ। ਅੱਧਾ ਪੌਣਾ ਘੰਟਾ ਮੱਝਾਂ ਨਮਾਉਣ ਤੇ ਲੱਗੂ, ਦਸ ਕੁ ਮਿੰਟ ਉਹਨਾਂ ਦੀ ਸਫਾਈ ਤੇ ਲੱਗੂ, ਘੰਟਾ ਸਵਾ ਘੰਟਾ ਲੱਗੂ ਵਿੱਚ ਹੀ ਕੱਪੜੇ ਧੋਣ ਤੇ, ਮੱਝਾਂ ਨਮਾਉਣ ਤੇ, ਸਫਾਈ ਕਰਨ ਤੇ। ਤੇ ਫਿਰ ਸਰਦਾਰ ਜੀ ਮੇਰਾ ਤਿੰਨ ਵਜੇ ਆ ਕੇ ਪਾ ਦੇਣਗੇ ਕੱਖ, ਤੇ ਜੇ ਨਾ ਆਏ ਫਿਰ ਚਲ ਆਪਾਂ ਪਾ ਵੀ ਲਵਾਂਗੇ, ਆਪਣਾ ਕੰਮ ਆ ਹਨਾ, ਕਰਨਾ ਹੀ ਹੈਗਾ। ਤੇ ਰਲ ਮਿਲ ਕੇ ਚਲੋ ਖੇਤੀ ਹੋਈ ਜਾਂਦੀਆਂ ਨੇ, ਮੱਝਾਂ ਹੋਈ ਸਿਰੇ ਚੜੀ ਜਾਂਦੀਆਂ ਨੇ ਆਪਣੀਆਂ ਸੁੱਖ ਨਾਲ ਹਨਾ। ਸੂਣ ਵਾਲੀਆਂ ਨੇ ਤੇ ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ, ਸਾਰੀਆਂ ਗੱਭਣਾਂ ਨੇਗੀਆਂ। ਤੇ ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਏ ਰਹਿਣੇ। ਮੈਂ ਤਾਂ ਐਂ ਤਾਂ ਮੈਨੂੰ ਹੈ ਹੀ ਨਹੀਂ ਵੀ ਇੱਕ ਕਿੱਲੇ ਤੇ ਬੰਨਤੀ ਦਿਨੇ ਵੀ ਕਿਤੇ ਉੱਥੇ ਇੱਥੇ ਨਾ ਇਹਨੂੰ ਗਰਮੀ ਆਉਂਦੀ ਵੀ ਉੱਥੇ ਬੰਨ੍ਹਦੇ ਨੇ, ਇੱਥੇ ਕਾਰਡਾ ਤਾਂ ਇੱਥੇ ਬੈਠਿਆ ਨਹੀਂ ਜਾਣਾ। ਸਾਰਾ ਦਿਨ ਪਸ਼ੂਆਂ ਦੇ ਪਾਉਂਦਿਆਂ ਵਾਂਗੂ ਤੁਰੇ ਫਿਰਦੇ ਆਂਗੇ ਹਨਾ। ਤੇ ਹੁਣ ਕੰਮ ਬਹੁਤ ਘੱਟ ਗਿਆ ਪਸ਼ੂਆਂ ਦਾ, ਕਿਉਂਕਿ ਧਾਰਾਂ ਨਾਲ ਵੱਧ ਹੋ ਜਾਣਾ। ਹੁਣ ਤਾਂ ਸੁੱਖ ਨਾਲ ਹੁਣ ਸੂਣ ਵਾਲੀਆਂ ਨੇਗੀਆਂ ਹਨਾ, ਕੰਮ ਫੇਰ ਵੀ ਵੱਧਦਾ, ਕਿਤੇ ਪਾਣੀ ਪਿਆ ਲਾ, ਕਿਤੇ ਨਮਾ ਲਾ, ਵੀ ਸੂਣ ਵਾਲੀਆਂ ਨੇ, ਗਰਮੀ 'ਚ ਥੋੜ੍ਹਾ ਜਿਹਾ ਧਿਆਨ ਜ਼ਿਆਦਾ ਰੱਖਣਾ ਪੈਂਦਾ ਗਾ। ਚਲੋ ਜੀ ਆਪਾਂ ਮੱਝਾਂ ਨਮਾ ਲਈਏ, ਕੰਮ ਕਰ ਲਈਏ ਮੋਟੇ ਸੋਟੇ, ਫਿਰ ਆਪਾਂ ਮਿਲਦੇ ਆਂਗੇ ਤੁਹਾਨੂੰ। ਲੋ ਜੀ, ਜਿਹੜਾ ਟਾਈਮ ਆ ਚਾਰ ਵੱਜ ਗਏ, ਆਪਾਂ ਮੱਝਾਂ ਬੰਨੀਆਂ ਤੇ ਆਪਾਂ ਅੱਜ ਸਵੇਰੇ ਮੈਨੂੰ ਤੌੜੀ ਭਰਨ ਦੀ ਘੋਲ ਹੋ ਗਈ, ਬਰਫ ਕੈਂਪਰ ਚ ਪਾ ਲਈ ਸੀ ਕੱਲੀ। ਮੈਂ ਤੌੜੀ ਤੋੜੀ ਭਰ ਦਿਆਂ, ਹੱਥਾਂ ਦੇ ਕੰਮ ਸਟਾਰਟ ਕਰਦੇ ਆਂ। ਬਸ ਮੱਝਾਂ ਆਪਾਂ ਬੰਨਿਆ ਈ ਆ, ਡੋਂਗਾ ਵਿੱਚ ਹੀ ਪਿਆ ਸੀ, ਮੈਂ ਕਿਹਾ ਬਰਫ ਵਾਧੂ ਪਈ ਆ, ਮੈਂ ਤਾਂ ਨਹੀਂ ਧਰਿਆ। ਆ ਬਿੱਲੀ ਵੜ ਜਾਂਦੀ ਪੁੱਤ ਨੂੰ, ਉਹਦੀ ਡਾਲਾ ਕਰੋ ਇੱਥੋਂ ਦੀ ਬਿੱਲੀ ਨਾ। ਆ ਮੇਜ਼ ਪਿਆ ਹੁੰਦਾ, ਮੇਜ਼ ਤੇ ਛਾਲ ਮਾਰ ਕੇ ਫਿਰ ਤਾਂ ਵੜ ਜਾਂਦੀ ਹੈ। ਲੋ ਜੀ, ਆ ਡੋਂਗਾ ਆਪਾਂ ਧਰ ਦਣੇ ਆ, ਦੋ ਕੱਟ ਲੈਣੇ ਨੇ ਤਾਂ ਮਲਾਈ ਰੱਖਾਂਗੇ ਆਪਾਂ। ਜਿਹੜੀਆਂ ਭੈਣਾਂ ਗਰਮੀ 'ਚ ਘਿਓ ਬਣਾਉਂਦੀਆਂ ਨੇ ਨਾ ਮਲਾਈ ਦਾ, ਥੋੜੇ ਜਿਹੇ ਜਿੰਨੇ ਕੁ ਪਾਣੀ 'ਚ ਆਪਾਂ ਮਧਾਣੀ ਲਾਉਣੀ ਆ, ਖਾਸੀ ਸਾਰੀ ਬਰਫ਼ ਪਾ ਲਿਆ ਕਰੋ, ਕਿਉਂਕਿ ਨਹੀਂ ਤਾਂ ਫਿਰ ਘਿਓ ਛੇਤੀ ਬਣ ਜਾਂਦਾ ਨਹੀਂ ਹੈਗਾ ਘਿਓ ਆ ਵੀ ਛੇਤੀ ਜਾਂਦਾ, ਬਣ ਵੀ ਛੇਤੀ ਜਾਂਦਾ। ਫਿਰ ਮੈਂ ਆ ਦੋ ਕਿਲੋ ਪਾਣੀ ਆ, ਵਿੱਚ ਡੂਢ ਕਿਲੋ ਡੋਂਗਾ ਬਰਫ਼ ਦਾ ਇਹ ਪਾ। ਇਹ ਮੇਰੇ ਕੰਮ ਕਰਦੇ ਕਰਦੇ ਬਰਫ਼ ਖੁਰ ਜੂ। ਤੇ ਆਹ ਡੋਂਗੇ ਵਾਲੇ ਫੇਰ ਕੈਂਪਰ ਡਾਉਂਗੀ। ਇੰਨੇ ਇੰਨੇ ਤੌੜੀ ਲਾ ਆਉਣੀ ਆ। ਨੇ ਸੁਖਮਨ ਵਾਲੀ ਵਰਦੀ ਧੋ ਕੇ ਆਈ ਸੀਗੀ, ਗੇੜਾ ਲਾ ਕੇ ਆਈ ਸੀਗੀ, ਤੇ ਉਹ ਕੱਢ ਲਿਆਉਣੀ ਆ। ਤੌੜੀ ਧੋ ਕੇ ਕੈਂਪਰ ਚ ਲਾ ਆਉਂਦੀ। ਕਦੇ ਕਦੇ ਐਸਾ ਟਾਈਮ ਹੁੰਦਾ ਜਦੋਂ ਕੋਈ ਫਿਰ ਪਾਣੀ ਠੰਡਾ ਹੀ ਨਹੀਂ ਹੁੰਦਾ ਹਨਾ। ਹੁਣ ਤਾਂ ਵੈਸੇ ਲਾਈਟ ਰਹਿੰਦੀ ਹੈ, ਪਹਿਲਾਂ ਹਾੜੀਆਂ ਵੇਲੇ ਬਹੁਤ ਔਖਾ ਸੀਗਾ ਬਰਫ ਬੁਰਫ ਦਾ, ਠੰਡੇ ਪਾਣੀ ਦਾ। ਤੇ ਮੈਂ ਤੌੜੀ ਧੋ ਕੇ ਉਹ ਬਾਅਦ ਟੂਟੀ ਥੱਲੇ ਧੁੱਪ ਬਾਹਲੀ ਹੈ, ਇੱਥੇ ਧੋਵਾਂਗੇ ਆਪਾਂ। ਗਰਮੀ ਬਹੁਤ ਜ਼ਿਆਦਾ ਹੈ ਜੀ। ਆਹ ਮਲਾਈ ਦਾ ਸਿੱਟਾ ਲੱਗਿਆ ਹੋਇਆ।
ਤੌੜੀ ਦੇ ਵਿੱਚ ਹੱਥ ਮਾਰ ਕੇ ਤਾਂ ਕਦੇ ਨਹੀਂ ਧੋਣੇ। ਆਹ ਬੀਬੀ ਕਹਿੰਦੀ ਗੰਢੇ ਪੱਟਣ ਗਏ ਨੇ ਤੇਰੇ ਡੈਡੀ ਹੋਰ। ਪਹਿਲਾਂ ਮੱਕੀ ਰਮਾਈ ਆ, ਰੇਹ ਸਿੱਟਿਆ ਗਾ, ਕੰਪਿਊਟਰ ਕਰਵਾ ਕਰਾ ਲਵਾ, ਪਹਿਲਾਂ ਕੰਪਿਊਟਰ ਕਰਾ ਲਵਾਇਆ ਗਾ। ਲੋ ਜੀ, ਇਹਨਾਂ ਦੀ ਵਰਦੀ ਆ। ਅੱਜ ਮੈਂ ਸਨੇਹੀ ਜਰਾਬ ਦੇ ਕੱਪੜੇ ਧੋਤੇ ਨੇ ਪਾਉਣ ਵਾਲੇ, ਉਹਦੀ ਮਸ਼ੀਨ 'ਚ ਸਰਫ ਪਾ ਕੇ ਧਰਤਾ ਸੀ। ਬਾਰਾਂ ਵਜੇ ਪੇਪਰ ਕਰਕੇ ਆਏ ਆ। ਇਹਨਾਂ ਨੂੰ ਉਹਦੀ ਕਹਿਤਾ, ਮੈਂ ਕਿਹਾ ਭਾਈ ਹੁਣ ਆਪਦੇ ਸਿੱਟੀ ਆਓ, ਗੇੜਾ ਲਾਇਆ ਆਓ। ਹੁਣ ਪਾਣੀ ਕੱਢ ਕੇ ਪਾ ਧੁੱਪੇ ਤਾਂ ਔਖਾ ਹੋ ਜਾਂਦਾ ਵਾ। ਮੱਝਾਂ ਅੱਜ ਬੰਨ੍ਹ ਦਿੱਤੀਆਂ ਨੇ, ਅੱਜ ਮੈਂ ਪੌਣੇ ਚਾਰ ਵਜੇ ਬੰਨ੍ਹ ਦਿੱਤੀਆਂ, ਕਿਉਂਕਿ ਮੈਂ ਹੁਣ ਪੌਣੇ ਚਾਰ ਵਜੇ ਕੰਮ ਲੱਗੀ ਆ, ਵਿਚਲੀ ਢਾਈ ਵਜੇ ਚਾਹ ਕਰਕੇ ਫੇਰ ਤਾਂ ਅੱਜ ਉਧਰੋਂ ਵੱਜ ਗਈ ਚਾਹ, ਫਿਰ ਅਸੀਂ ਲੇਟ ਹੀ ਕਰੀਏ, ਬੁੜੀਆਂ ਬੁੜੀਆਂ ਆਪਣੇ ਘਰੇ। ਹੁਣ ਇਹਨਾਂ ਨੂੰ ਪ੍ਰੈਸ ਕਰ ਲਿਓ ਤੇ ਸੁੱਕਿਆਂ ਵਰਗੀਆਂ ਹੀ ਨੇ, ਸੁੱਕੀਆਂ ਪਈਆਂ ਨੇ। ਗੇੜਾ ਵੱਧ ਆ ਗਿਆ ਥੋੜਾ ਜਿਹਾ। ਦੁਪਹਿਰੇ ਹਨੇਰੀ ਵੀ ਆ ਗਈ ਸੀ, ਉਹ ਕਾਣਸ ਤੋਂ ਰੇਤੇ ਤੋਂ ਹਿਸਾਬ ਲੱਗਦਾ ਰੇਤਾ ਆਇਆ ਪਿਆ ਕਾਣਸ ਤੇ। ਮੈਂ ਤਾਂ ਉਹ ਸਾਫ਼ ਕਰ ਲਈ। ਅੱਜ ਤਾਂ ਹਾਏ ਮੱਚੂ ਮੱਚੂ ਹੋਈ ਪਈ ਆ, ਇੰਨੀ ਗਰਮੀ ਹੋਈ ਪਈ ਹੈ ਬਹੁਤ ਜ਼ਿਆਦਾ, ਮੱਚੂ ਮੱਚੂ ਹੋਈ ਪਿਆ ਗਰਮੀ ਚ। ਸਾਰ ਨਾਲ ਝੂਲ ਪੁੱਤ ਆ ਨਾ ਚੁੰਨੀ ਖੁੰਗੀ ਤੇ ਪਰਾਂ ਕਰਾਂ ਤੂੰ ਤਾਂ ਲਾਉਣ ਲੱਗਿਆ ਪਾਟ ਲਾਉਂਦੀ ਆ। ਆ ਮੈਂ ਗੋਹਾ ਗੋਹਾ ਸੁੱਟਣ ਦੇ ਲਾ ਲੈਣੀ ਆ ਮੱਝਾਂ ਨਵਾਉਣ ਵਾਲੇ। ਇਹ ਥੋੜੀ ਜਿਹੀ ਬੱਤਕ ਦੇ ਦੀ ਹੈ ਛੋਟੀ ਜੀ। ਲੋ ਜੀ, ਪਾ ਮਲਿਆਈ ਲਾ ਮਧਾਣੀ ਲਾ ਦਿੱਤੀ ਹੈ ਤੇ ਹੁਣ ਆਪਾਂ ਦੁੱਧ ਬਾਹਰ ਵਾਲੇ ਭਾਂਡੇ ਢੇਰ ਲੱਗ ਜਾਂਦਾ ਭਾਂਡਿਆਂ ਦਾ, ਵਿਹਲੇ ਵਿਹਲੇ ਕਰਨ ਲੱਗ ਉੱਚੀ ਪੈ ਗਿਆ ਪਾਣੀ। ਜਦੋਂ ਵਿਹਲੇ ਕਰਨ ਲੱਗ ਜਾਣਾ ਭਾਂਡੇ ਦੁੱਧ ਬਾਅਦ ਵਾਲੇ ਢੇਰ ਲੱਗ ਜਾਂਦਾ। ਗਰਮੀ ਵਾਲੀ ਹੋ ਕਰਦੀ ਰੱਬ ਨੇ। ਇਹਦੇ ਵਿੱਚ ਫਿਰ ਘਿਓ ਬਣਾਉ, ਫਿਰ ਘਿਓ ਵਾਲੇ ਭਾਂਡੇ ਹੋ ਜਾਣਗੇ ਸੁੱਖ ਨਾਲ ਮਾਂਜਣ ਵਾਲੇ। ਮਧਾਣੀ ਲਾ ਦਿੱਤੀ ਆਪਾਂ ਨੇ। ਮਧਾਣੀ ਘਿਓ ਆਉਂਦੇ ਆਉਂਦੇ ਆਪਾਂ ਮਸਾਲਾ ਮਸੂਲਾ ਰਗੜ ਲਾਣੇ ਆਂਗੇ। ਅੱਜ ਸਬਜ਼ੀ ਬਣੂਗੀ ਉਬਲਵੇਂ ਆਲੂ, ਕਦੇ ਨਹੀਂ ਕਰੇ ਉਬਲਵੇਂ ਆਲੂ ਖਾਣ ਨੂੰ ਜੀ ਕਰਦਾ ਸੀਗਾ ਤੇ ਅੱਜ ਆਪਾਂ ਉਬਲਵੇਂ ਆਲੂ ਬਣਾਏ ਨੇਗੇ, ਬਣਾਵਾਂਗੇ। ਬਣਾਏ ਤਾਂ ਹਜੇ ਹੈ ਨਹੀਂ, ਬਾਲ ਲਏ, ਉਬਾਲ ਲਏ, ਛਿੱਲ ਲਏ।
ਆ ਫੂਕਣੀ ਨਾਲ ਬਰਫ ਭੰਨੀ ਸੀ ਜਦੋਂ ਖੁਰੀ ਨਾਲ ਫਿਰ ਭੰਨ ਭੰਨ ਪਾਈ ਹਰਕੇ ਚ ਮਲਿਆਈ ਚ ਬਰਫ। ਓਹੋ, ਸਿਰ ਤੇ ਚੁੰਨੀ ਲੈ ਗਈ, ਸਾਬਣ ਵਾਲੇ ਹੱਥ ਤੇ ਲੱਗਿਆ ਨਹੀਂ, ਐ ਲੱਗਿਆ ਤਾਂ ਕਿਉਂ ਆਇਆ ਨਹੀਂ। ਇਹਨੇ ਮਸਾਲਾ ਤਿਆਰ ਕਰ ਲੈਣੇ। ਖੋਲੀ ਪਤੇ ਚ ਮੈਂ ਕੱਢ ਲਾਂ ਲਸਣ। ਆਪਣਾ ਤਾਂ ਲਸਣ ਵੀ ਸਾਹਮਣੇ ਆਇਆ ਪਿਆ ਹੈ। ਇੱਕ ਗੰਢੇ ਹੀ ਪਾਵਾਂਗੇ ਲਸਣ, ਗਰਮੀ ਵਾਲੀ ਹੈ। ਆਲੂ ਛਿੱਲ ਤੇ ਛਿੱਲ ਕੇ ਉਹ ਕਰਕੇ ਰੱਖ ਤੇ ਬਸ ਘਿਓ ਰਗੜਦੇ ਰਗੜਦੇ ਮਸਾਲਾ
ਜੇ ਬਚ ਗਿਆ ਆਲੂ ਵਾਲੇ ਪਰੌਂਠੇ ਲਾ ਲਿਓ।
ਫੜ ਕੇ ਦੇਖ ਲਾਂਗੇ। ਤੜਕੇ ਤੇ ਤਾਂ ਭੋਗ ਤੇ ਜਾਣਾ ਪੁੱਤ, ਮੈਂ ਤਾਂ ਮੱਝਾਂ ਨੂੰ ਕੰਮ ਨੀ ਲੋਟ ਆਉਣਾ ਨਮਾਉਣ ਨੂੰ। ਇਹ ਤਾਂ ਦੁੱਧ ਦੇ ਸਿੱਟੇ ਜਿਹੇ ਲੱਗਦੇ ਸੀਗੇ। ਕਿਉਂ ਹੁੰਦਾ ਉਹਦੇ ਆਪਾਂ ਮਸਾਲਾ ਰਗੜ ਜਾਣਾ ਬਾਗੇ ਤੱਕ ਹਾਂ ਅੰਦਰ
ਨਾ ਬੈਠਿਆ। ਹੂੰ।
ਗੰਡੇ ਪੱਟਣ ਗਏ ਨੇ ਆਪੇ ਖੇਤ ਗਏ ਨੇ, ਗੰਡੇ ਪੱਟਣ ਗਏ ਨੇ, ਬਾਗੇ ਗੰਡੇ ਪੱਟਣ ਕੇ ਗਏ ਨੀ। ਅੱਛਾ, ਠੀਕ ਆ। ਮੈਂ ਕਿਹਾ ਇੱਧਰ ਤਾਂ ਆਇਆ ਨਹੀਂ ਹੈਗਾ, ਉੱਧਰ ਹੀ ਮੁੜ ਗਏ। ਹਾਏ, ਆਏ ਕਹਿੰਦੇ ਹੁੰਦੇ ਫੇਰ ਰਮਾ ਲਾਂਗੇ ਕੱਲ ਨੂੰ, ਲਾਈਟ ਰੂਟ ਨਾ ਬਾਗੀ ਹੋਵੇ, ਲਾਈਟ ਨਾ ਬਾਗੀ ਹੋਵੇ, ਬਾਗੀ ਹੋਊਗੀ। ਆਪਾਂ ਚੱਲ ਜਾਂਦਾ। ਗੁਰਮਨ ਤੇ ਸੁਖਮਨ ਆਈਆਂ ਨੇ ਵਜਨ ਕਰਕੇ। ਸੁਖਮਨ ਤਾਂ ਹੈਗਾ ਉਣੰਜਾ ਕਿਲੋ, ਸੁਖਮਨ ਤਾਂ ਹੈਗਾ ਜੀ ਉਣੰਜਾ ਕਿਲੋ ਵਜਨ ਹੈ।
ਫਿਰ ਪੰਜਾਹ ਦਾ।
ਪੰਜਾਹ। ਅੱਛਾ, ਗੁਰਮਨ ਗੁਰਮਨ ਸੁਖਮਨ ਤਾਂ ਹੈਗਾ ਜੀ ਪੰਜਾਹ ਕਿਲੋ ਵਜਨ। ਸੁਖ ਗੁਰਮਨ ਚ ਵਜਨ ਵੱਧ ਗਿਆ, ਇਹ ਵੀ ਫੱਕਰ ਬੰਦੇ ਚ ਵਜਨ ਵੱਧ ਗਿਆ। ਹੁਣ ਆਈਆਂ ਨੇ ਉਧਰੋਂ ਦਾਦੀ ਪੋਤੀ ਕੰਡੇ ਤੇ ਚੜ ਕੇ।
ਉਹ ਕੁਝ ਫਾਇਦਾ ਵੀ ਹੋਇਆ।
ਤੇ ਹਾਂ, ਸੱਠ ਕਿਲੋ ਹੋ ਗਿਆ, ਸੱਠ ਕਿਲੋ, ਸੱਠ ਕਿਲੋ ਸੁਖ ਗੁਰਮਨ ਸੱਠ। ਫਿਰ ਕੱਦ ਦਾ ਵੀ ਫਰਕ ਹੈ ਵਜਨ ਹਨਾ,
ਕੱਦ ਦੇ ਮੰਮੀ ਖੁਰਾਕ ਤਾਂ ਦੇਖ ਲਓ ਕਿੰਨੀ
ਫਿਰ ਖਾਣਾ ਹੀ ਆ ਭੈਣੇ।
ਤੇਰੇ ਜਿੰਨਾ ਹੀ ਖਾਨੀ ਆ।
ਵੱਧ ਖਾਂਦੀ ਆ।
ਤੂੰ ਮੇਰੇ ਤੋਂ ਵੱਧ ਰੋਟੀਆਂ ਖਾਨੀ ਆ।
ਗੜਾ ਉਧਰ ਹੀ ਹੈ।
ਤੇ ਰੋਟੀ ਰੂਟੀ ਤਾਂ ਚਲੋ ਕੀ ਹੁੰਦਾ ਹੈ, ਗੱਲ ਕਰ ਜਿਹੜਾ ਆਪਾਂ ਕਹਿੰਦੇ ਹੁੰਦੇ ਮੋਟਾਪਾ ਹਨਾ, ਵੀ ਦੁੱਧ ਬਾਹਰ ਸੁਖਮਨ ਦੁੱਧ ਦੁੱਧ ਵਾਲੀ ਚੀਜ਼ ਨਹੀਂ ਕੋਈ ਖਾਂਦੀ ਹੈਗੀ, ਜਾਂ ਨਾ ਲੱਸੀ ਪੀਵੇ ਦੁੱਧ ਦੀ ਕੱਚੇ ਦੀ, ਨਾ ਦੁੱਧ ਪੀਂਦੀ ਹੈ ਹਨਾ, ਤੇ ਬਾਕੀ ਸਾਰਾ ਕੁਝ ਖਾਂਦੀ ਹੈਗੀ। ਤੇ ਦੁੱਧ ਨਾਲ ਹੀ ਕਹਿੰਦੇ ਵਜਨ ਵੱਧਦਾ ਹੈਗਾ ਹਨਾ, ਤੇ ਆਏ ਨਹੀਂ ਪਤਾ ਵਜਨ ਵੱਧਦਾ ਜਾਂ ਫਿਰ ਹਨਾ ਉਹ ਖਾਂਦੇ ਪੀਂਦੇ ਘਰਾਂ ਦੇ ਨੇ ਧੀ ਪੁੱਤ, ਜੇ ਉਹ ਸੁੱਕਿਆ ਜਾਂ ਧੀ ਪੁੱਤ ਊਂ ਨੀ ਸੋਹਣਾ ਲੱਗਦਾ ਹਨਾ, ਵਿੱਚ ਜੇ ਜਵਾੜੇ ਬੜੇ ਬੜੇ ਰਹਿੰਦੇ ਨੇ, ਫਿਰ ਉਹਨੂੰ ਕਹਿੰਦੇ ਨੇ ਪਤਾ ਨਹੀਂ ਮਾਂ ਪਿਓ ਖਾਣ ਨੂੰ ਦਿੰਦਾ ਕੁਛ, ਪਤਾ ਹੀ ਨਾ ਦਿੰਦਾ ਹਨਾ। ਚਲੋ ਜੀ, ਆਪਾਂ ਨੇ ਸਬਜ਼ੀ ਬਣਾ ਲਈ ਹੈਗੀ, ਘਿਓ ਬਣਾ ਕੇ ਪੁਣ ਕੇ ਸਾਂਭਤਾ ਫਰਿੱਜ ਦੇ ਵਿੱਚ।
ਵੀ ਆਟਾ ਗੁੰਨ।
ਆਟਾ ਤਾਂ ਥੋੜਾ ਹੀ ਗੁੰਨਣਾ ਪਊਗਾ, ਗੁੰਨ ਦੇ ਸੁਖਮਨ ਪਿਆ ਫਰਿੱਜ 'ਚ, ਉਹ ਤਾਂ ਕੱਢ ਕੱਢਦੀ ਪੁੱਤੋਂ ਬਾਹਰ।
ਉਹ ਗੁੰਨਣਾ ਥੋੜਾ ਜਿਹਾ।
ਚਲੋ ਜੀ, ਮੈਂ ਲਿਆਉਣੀ ਧਾਰ ਕੱਢ ਕੇ, ਧਾਰ ਕੱਢ ਕੇ ਦੁੱਧ ਬਾਹਰ ਸਾਂਭ ਦਿਆਂਗੇ। ਤੇ ਆਪਣੇ ਅੱਜ ਗੰਢੇ ਪੱਟਣ ਗਏ ਹੋਏ ਨੇ, ਦੇਖੋ ਹੁਣ ਕਿੰਨੇ ਕੁ ਹੋਣਗੇ। ਐਤਕੀ ਅੱਗੇ ਪਿਛਲੇ ਸਾਲ ਨਾਲੋਂ ਘੱਟ ਲਾਏ ਸੀ, ਕਿਉਂਕਿ ਨਾ ਤਾਂ ਵੇਚਣ ਦਿੰਦੇ ਨੇ ਘਰੇ, ਫਿਰ ਐਡੇ ਐਡੇ ਧੁੱਪਾ ਕੱਢੇ
ਮੈਂ ਤਾਊ ਨੂੰ ਪੁੱਛਿਆ ਕਿੰਨੇ ਗੰਢੇ ਹੋ ਗਏ, ਕਹਿੰਦੇ ਜਿੰਨੇ ਲਾਏ ਸੀ।
ਜਿੰਨੇ ਲਾਏ ਸੀ। ਚਲੋ ਜੀ, ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੈ,
ਪਾ ਕੇ।
ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਡਣੇ ਖੰਡਿਆ ਤੇ ਬੀਬੀ ਨੇ।